ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦਿਆਂ ਹੋਇਆਂ ਦਸ ਪਿੰਡਾਂ ਦੀ ਕਾਂਗਰਸੀ ਵਰਕਰਾਂ ਦੀ ਰੈਲੀ ਪਿੰਡ ਤਲਵੰਡੀ ਨਾਹਰ ਵਿਖੇ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਪ੍ਰਤਾਪ ਸਿੰਘ ਜੌਹਲ ਤਲਵੰਡੀ ਨਾਹਰ ਦੀ ਪ੍ਰਧਾਨਗੀ ਹੇਠ ਹੋਈ। ਰੈਲੀ ਵਿੱਚ ਗੁਰਜੀਤ ਸਿੰਘ ਔਜਲਾ, ਹਰਪ੍ਰਤਾਪ ਸਿੰਘ ਅਜਨਾਲਾ, ਜਵਰਾਜ ਸਿੰਘ ਅਜਨਾਲਾ, ਕੰਵਰ ਪ੍ਰਤਾਪ ਸਿੰਘ ਅਜਨਾਲਾ, ਦਿਲਬਾਗ ਸਿੰਘ ਫਿਰਵਰਿਆ, ਨਿਸ਼ਾਨ ਸਿੰਘ ਸੁਧਾਰ, ਪਰਸ਼ੋਤਮ ਸਿੰਘ ਖਤਰਾਏ ਕਲਾਂ, ਗੁਰਪਿੰਦਰ ਸਿੰਘ ਮਾਹਲ, ਸਰਵਨ ਸਿੰਘ ਨਿਜ਼ਾਮਪੁਰਾ, ਸਰਪੰਚ ਜਗੀਰ ਸਿੰਘ ਤਲਵੰਡੀ ਨਾਹਰ, ਕੈਪਟਨ ਗੁਰਦੀਪ ਸਿੰਘ ਬਾਊ ਪੰਚ, ਬਲਜਿੰਦਰ ਸਿੰਘ ਲਾਡਾ, ਜਸਵੰਤ ਸਿੰਘ ਜੌਹਲ, ਰਤਨ ਸਿੰਘ ਨੰਬਰਦਾਰ, ਅਮਰ ਸਿੰਘ ਅਮਰੂ, ਕੁਲਦੀਪ ਸਿੰਘ, ਗੁਲਜ਼ਾਰ ਸਿੰਘ, ਹਰਭਜਨ ਕੌਰ, ਰਜਿੰਦਰ ਸਿੰਘ ਰਿੰਪਾ, ਸੰਦੀਪ ਕੌਰ ਜੌਹਲ, ਕਵਲਜੀਤ ਕੌਰ ਵਿਸ਼ੋਵਾ, ਬਾਬਾ ਹਰਦੇਵ ਨਾਥ ਜੀ, ਸੋਨੂ ਚੇਅਰਮੈਨ, ਕੁਲਦੀਪ ਸਿੰਘ ਚੇਅਰਮੈਨ ਮੱਲੂ ਨੰਗਲ, ਕੁਲਦੀਪ ਸਿੰਘ ਪ੍ਰਧਾਨ, ਸੁਖਵਿੰਦਰ ਸਿੰਘ ਚੇਅਰਮੈਨ ਵਿਸ਼ੋਵਾ, ਸੋਨੂ ਚੇਅਰਮੈਨ, ਲਾਡੀ ਚੇਅਰਮੈਨ, ਮੰਗਾ ਮੱਦੀਪੁਰਾ ਆਦਿ ਕਾਂਗਰਸੀ ਵਰਕਰ ਹਾਜ਼ਰ ਸਨ। ਇਸ ਉਪਰੰਤ ਪ੍ਰਤਾਪ ਸਿੰਘ ਜੌਹਲ ਤਲਵੰਡੀ ਨਾਹਰ ਨੇ ਕਾਂਗਰਸੀ ਵਰਕਰਾਂ ਅਤੇ ਪਿੰਡ ਵਾਸੀਆਂ ਦਾ ਧੰਨਵਾਦ ਕੀਤਾ। Wattan Di Mitti NEWS CHANNEL ਦੀ ਇੱਕ ਵਿਸ਼ੇਸ਼ ਰਿਪੋਰਟ, ਅਜਨਾਲਾ, ਤਲਵੰਡੀ ਨਾਹਰ।
ਉਹਨਾਂ ਨੇ ਝੂਠ ਮਾਰਿਆ, ਸਾਡੀਆਂ ਵੋਟਾਂ ਝੂਠ ਮਾਰ ਕੇ ਚੋਰੀ ਨਾਲ ਲਈਆਂ। ਸਾਡੀਆਂ ਸਤਿਕਾਰਯੋਗ ਮਾਤਾਵਾਂ ਭੈਣਾਂ ਇੱਥੇ ਬੈਠੀਆਂ ਨੇ। ਸਾਡਾ ਵੱਡਾ ਵਾਅਦਾ ਉਹਨਾਂ ਨੇ ਕੀਤਾ ਸੀ ਕਿ ਹਰ ਮਹੀਨੇ ਇੱਕ ਹਜ਼ਾਰ ਰੁਪਇਆ ਦਿੱਤਾ ਜਾਊਗਾ। ਤਕਰੀਬਨ ਦੋ ਢਾਈ ਸਾਲ ਹੋ ਗਏ ਨੇ, ਪੰਜੀ ਮਹੀਨੇ ਹੋ ਗਏ ਨੇ ਤੇ ਪੰਜੀ ਮਹੀਨੇ ਦੇ ਹਿਸਾਬ ਨਾਲ ਬਣਦਾ ਪੰਜੀ ਹਜ਼ਾਰ ਰੁਪਇਆ।
ਜਿਨ੍ਹਾਂ ਦੀ ਸ਼ੁਰੂਆਤ, ਜਿਨ੍ਹਾਂ ਦਾ ਅਸੀਂ ਫੈਸਲਾ ਕੀਤਾ ਸੀ ਤਲਵੰਡੀ ਨਾਹਰ ਤੋਂ ਇੱਥੇ ਰੈਲੀ ਕਰਨੀ ਹੈ, ਪ੍ਰਤਾਪ ਸਿੰਘ ਜੀ ਤੇ ਉਹਨਾਂ ਦੀ ਟੀਮ ਔਰ ਮੇਰੇ ਬਹੁਤ ਸਤਿਕਾਰਯੋਗ ਦਰਜਾ ਬਦਰਜਾ ਸਾਰੇ ਅਹੁਦੇਦਾਰ ਸਾਹਿਬਾਨ ਨੇ, ਸਾਰੇ ਸਰਪੰਚ ਸਾਹਿਬਾਨ ਨੇ, ਮੈਂ ਇੱਕ ਇੱਕ ਨਿਗਾਹ ਮਾਰ ਕੇ ਸਾਰਿਆਂ ਨੂੰ ਵੇਖਿਆ, ਮੈਂਬਰ ਸਾਹਿਬਾਨ ਨੇ, ਮੈਂ ਸਾਰਿਆਂ ਦਾ ਧੰਨਵਾਦ ਬਹੁਤ ਬਹੁਤ ਕਰਦਾ ਹਾਂ। ਗੁਰਜੀਤ ਔਜਲਾ ਜੀ, ਇਹ ਜਿਹੜਾ ਪਿੰਡ ਹੈ ਇਹ ਹਮੇਸ਼ਾ ਹੀ ਤੁਹਾਡੇ ਨਾਲ ਨਿਭਦਾ। ਇਹਦਾ ਆਲਾ ਦੁਆਲਾ ਸੈਟਲਾਈਟ ਜਿੰਨੇ ਪਿੰਡ ਨੇ ਬਹੁਤ ਬਖੂਬੀ ਵੋਟਾਂ ਪਾ ਕੇ ਤੁਹਾਨੂੰ ਜਿਤਾਉਂਦਾ ਹੈ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਥੋੜੀ ਜਿਹੀ ਗੱਲ ਯਾਰ ਉਹਨਾਂ ਦੀ ਚੱਲੀ ਸੀ, ਚੱਲੀ ਕੀ ਭਈ ਗੁਰਜੀਤ ਸਿੰਘ ਔਜਲੇ ਨੇ ਐਮਪੀ ਬਣਨਾ ਤੇ ਬਣਨ ਜਾ ਰਿਹਾ। ਇਹ ਹਵਾ ਚੱਲੀ ਹੈ ਤੇ ਗਾਂਹ ਤੁਹਾਡੀਆਂ ਵੋਟਾਂ ਵਧੀ ਜਾਣੀਆਂ ਨੇ। ਔਜਲਾ ਜੀ, ਤੁਹਾਨੂੰ ਇੱਥੇ ਆਇਆ ਜੀ ਆਖਦੇ ਆ, ਤੁਹਾਡੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ। ਆ ਜਿਹੜੇ ਤੁਹਾਡੇ ਵੋਟਰ ਨੇ ਨਾ, ਇਹਨਾਂ ਦਾ ਅਸੀਂ ਤੇ ਦੇਣ ਨਹੀਂ ਜੇ ਦੇ ਸਕਦੇ। ਇਹ ਲੋਕ ਪਤਾ ਨਹੀਂ ਕਿੰਨੇ ਘੰਟਿਆਂ ਤੋਂ ਇੱਥੇ ਆਣ ਕੇ ਬੈਠੇ ਨੇ, ਲੇਕਿਨ ਇਹਨਾਂ ਦਾ ਧੰਨਵਾਦ ਆ, ਸ਼ੁਕਰਾਨਾ ਆ, ਲੇਕਿਨ ਜਿੱਤ ਵੀ ਇਹਨਾਂ ਨੇ ਕਰਾਉਣੀ ਹੈ। ਮੈਂ ਧੰਨਵਾਦ ਕਰਦਾ ਹੋਇਆ ਇਹੋ ਹੀ ਬੇਨਤੀ ਕਰਾਂਗਾ ਵੀ ਹੁਣ ਤੁਸੀਂ
National Congress, Indian National Congress, Sardar Gurjeet Singh Aujla, Sardar Gurjeet Singh ji Aujla. ਹੁਣ ਮੈਂ ਬੇਨਤੀ ਕਰਦਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਧੰਨਵਾਦ। ਇੰਨੀ ਗਰਮੀ ਦੇ ਵਿੱਚ ਤੁਸੀਂ ਸਾਰੇ ਸਰਦਾਰ ਹਰਪ੍ਰਤਾਪ ਸਿੰਘ ਜੀ ਅਜਨਾਲਾ, ਸਾਬਕਾ ਐਮਐਲਏ, ਉਹਨਾਂ ਦੇ ਸੱਦੇ ਤੇ ਇਕੱਤਰ ਹੋਏ ਜੇ। ਕੰਵਰ ਅਜਨਾਲਾ ਜੀ, ਜਿਹੜਾ ਕਿ ਬਹੁਤ ਮਿਹਨਤ ਦੇ ਨਾਲ ਤੁਹਾਡੇ ਚ ਵਿਚਰਦੇ ਨੇ, ਜੁਗਰਾਜ ਸਿੰਘ ਅਜਨਾਲਾ, ਗੁਰਜੀਤ ਸਿੰਘ ਮਾਹਲ, ਗੁਰਪ੍ਰੀਤ ਸਿੰਘ ਕੰਗ, ਗੁਰਪਿੰਦਰ ਸਿੰਘ ਮਾਹਲ, ਚਮਕੌਰ ਸਿੰਘ ਸੰਗਵਾਨਾ, ਦਵਿੰਦਰ ਸਿੰਘ ਮੱਘਾ, ਬਲਜਿੰਦਰ ਸਿੰਘ ਲਾਡਾ, ਕੈਪਟਨ ਗੁਰਦੀਪ ਸਿੰਘ, ਸਰਪੰਚ ਸੁਖਵੰਤ ਸਿੰਘ, ਸਰਬਜੋਤ ਸਿੰਘ ਕੋਟਲੀ, ਐਮ ਪ੍ਰਤਾਪ ਸਿੰਘ ਤਲਵੰਡੀ ਨਾਹਰ, ਸਰਪੰਚ ਦਿਲਬਾਗ ਸਿੰਘ ਫਿਰਵਰੇ, ਸਰਪੰਚ ਪ੍ਰਗਟ ਸਿੰਘ ਗੋਰੇ ਨੰਗਲ, ਸਰਪੰਚ ਨਿਰਮਲ ਸਿੰਘ ਕੋਟਲਾ, ਸਰਪੰਚ ਸਰਵਨ ਸਿੰਘ ਨਿਜ਼ਾਮਪੁਰਾ, ਸਰਪੰਚ ਵਰਿੰਦਰ ਸਿੰਘ ਪੁਤਲੀ, ਨੰਬਰਦਾਰ ਕੁਲਵਿੰਦਰ ਸਿੰਘ ਵਿਸ਼ਵਾ, ਬਲਾਕ ਪ੍ਰਧਾਨ ਰਾਜਵੀਰ ਸਿੰਘ ਮਧੂਸ਼ਾਂਗਾ, ਰੇਸ਼ਮ ਸਿੰਘ ਨਵਾਂ ਪਿੰਡ, ਲਵਲੀ ਬਲਾਕ ਸੰਮਤੀ ਮੈਂਬਰ। ਬਹੁਤ ਹੀ ਸਤਿਕਾਰਯੋਗ ਸਾਥੀਓ, ਅੱਜ ਅਸੀਂ ਤੁਹਾਡੇ ਕੋਲ ਦੇਸ਼ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਚੋਣ ਹੋਣ ਜਾ ਰਹੀ ਹੈ, ਕੇਂਦਰ ਦੇ ਵਿੱਚ ਕਿਹੜੀ ਸਰਕਾਰ ਹੋਣੀ ਚਾਹੀਦੀ ਹੈ ਜਿਹੜੀ ਫੈਸਲੇ ਕਰੇ ਕਿ ਰਾਜਾਂ ਨੂੰ ਕਿਹੜੇ ਅਧਿਕਾਰ ਚਾਹੀਦੇ ਨੇ, ਕਾਨੂੰਨ ਜਿਹੜੇ ਨੇ ਰਾਜ ਪੱਖੀ ਕਿਵੇਂ ਹੋਣੇ ਚਾਹੀਦੇ ਆ, ਜਾਂ ਲੋਕਤੰਤਰ ਦੇਸ਼ 'ਚ ਕਿੱਦਾਂ ਬਹਾਲ ਹੋਣਾ, ਉਹ ਸਰਕਾਰ ਆਪਾਂ ਚੁਣਨ ਜਾ ਰਹੇ ਹਾਂ। ਅਸੀਂ ਵੀ ਇਸੇ ਕਰਕੇ ਬਤੌਰ ਕਾਂਗਰਸ ਪਾਰਟੀ ਦੇ ਉਮੀਦਵਾਰ ਮੈਂ ਤੁਹਾਡੇ ਕੋਲ ਤੀਸਰੀ ਵਾਰ ਆ ਰਿਹਾ ਹਾਂ। ਦੋ ਵਾਰ ਤੁਸੀਂ ਮੇਰੇ ਤੇ ਯਕੀਨ ਕੀਤਾ ਔਰ ਅਜਨਾਲੇ ਦੇ ਖਾਸ ਕਰ ਬਹੁਤ ਵੱਡੀ ਲੀਡ ਨਾਲ ਤੁਸੀਂ ਮੈਨੂੰ ਜਿਤਾਇਆ, ਇੰਨੀ ਵੱਡੀ ਲੀਡ ਨਾਲ ਜਿਤਾਇਆ। ਮੇਰਾ ਮਕਸਦ ਕਹਿਣ ਦਾ ਇਹ ਸੀ, ਕੰਮ ਬਹੁਤ ਨੇ, ਦੱਸਦਿਆਂ ਦੋ ਤਿੰਨ ਘੰਟੇ ਲੱਗ ਜਾਣੇ ਆ ਤੇ ਪ੍ਰੋਗਰਾਮ ਅੱਗੇ ਵੀ ਹੈ। ਇੱਕ ਪ੍ਰੈਸ ਕਾਨਫਰੰਸ ਰੱਖੀ ਹੈ ਤਾਂ ਇਲਾਜ ਕਰਨਾ ਮੈਂ ਹੁਣੇ ਜਾ ਕੇ ਧਾਰੀਵਾਲ ਦਾ, ਉੱਥੇ ਵੀ ਪਹੁੰਚ ਆ, ਤੁਹਾਡੇ ਸਾਹਮਣੇ ਸੁਣ ਲਿਓ। ਇਹਨਾਂ ਦੇ ਇਹਨਾਂ ਵਾਸਤੇ ਮੈਂ ਹੈਗਾ। ਜੇ ਮੈਂ ਬੰਬ ਫੜ ਸਕਦਾ ਤੇ ਅੱਤਵਾਦੀ ਅੰਦਰ ਘੁਸੇ ਫੜ ਸਕਦਾ ਪਾਰਲੀਮੈਂਟ ਤੇ, ਇਹ ਕੀ ਚੀਜ਼ ਨੇ? ਇਸ ਧਰਤੀ ਤੇ ਜਾਏ ਅਸੀਂ ਅਸੀਂ ਨਹੀਂ ਪਰਵਾਹ ਕਰਦੇ ਇਹਨਾਂ ਨਾਲ ਲੜਨ ਝਗੜਨ ਤੋਂ। ਹਾਂ, ਕਾਨੂੰਨ ਦੀ ਲੜਾਈ ਲੜਾਂਗੇ, ਕੋਈ ਸਾਡੀ ਆਈ ਜਾਣ ਝਗੜਾ। ਸੋ ਤੁਸੀਂ ਹੁਣ ਤਗੜੇ ਹੋ ਕੇ ਇੱਕ ਤਰੀਕ ਨੂੰ ਕਾਂਗਰਸ ਪਾਰਟੀ ਦਾ ਸਾਥ ਦੇਣਾ ਹੈ। ਅੱਛਾ, ਉਹ ਮੈਂ ਗੱਲ ਕੀਤੀ ਨਾ ਕਿ ਫੜ ਦੇ ਦੋ, ਕਹਿੰਦੇ ਉਹ ਵੀ ਚਲਾ ਕੇ ਦਿਖਾ ਦਿਓ। ਜਦੋਂ ਮੈਂ ਅੰਦਰੋਂ ਘੁਸਪੈਠੀਏ ਪਤਾ ਕਿੱਦਣ ਗਏ ਸੀ? ਤੇਰਾਂ ਦਸੰਬਰ ਨੂੰ। ਤੇਰਾਂ ਦਸੰਬਰ ਨੂੰ ਸਾਡੇ ਪਾਰਲੀਮੈਂਟ ਤੇ ਹਮਲਾ ਹੋਇਆ ਸੀ ਅੱਜ ਤੋਂ ਵੀਹ ਸਾਲ ਪਹਿਲਾਂ, ਤੇ ਬਾਈ ਜਵਾਨ ਸਾਡੇ ਸ਼ਹੀਦ ਹੋ ਗਏ ਸੀ। ਤੇ ਮੈਂ ਉਦੋਂ ਸ਼ਰਧਾਂਜਲੀ ਦੇ ਕੇ ਜੇ ਮੁੜ ਕੇ ਅੰਦਰ ਬੈਠਾ ਹੀ ਸਾਂ ਤੇ ਆਪਣਾ ਪੰਜਾਬੀ ਸੁਭਾਅ ਤੇ ਆਈ ਹੈ, ਮੈਂ ਕਿਹਾ ਯਾਰ ਆਪਾਂ ਕਿਉਂ ਨਹੀਂ ਸੀ ਉਦੋਂ ਇੱਥੇ ਫੜ ਹੀ ਲੈਂਦੇ ਇੱਕ ਅੱਧਾ, ਮਤਲਬ ਦਿਮਾਗ 'ਚ ਆਇਆ ਗੱਲ ਏਦਾਂ, ਆਪਾਂ ਕਿਹੜੀ ਕੋਈ ਚਲੋ ਮਿਲਟਰੀ 'ਚ ਤੇ ਨਹੀਂ ਸੀ, ਪਰ ਇਸ ਬਲੱਡ ਹੈ ਇਸ ਧਰਤੀ ਦਾ, ਤੁਹਾਡਾ ਪੁਰਖਿਆਂ ਦਾ, ਸਾਰਿਆਂ ਦਾ। ਸੋ ਇਹ ਖੂਨ ਹੈ ਸਾਡਾ।
ਅਸੀਂ ਲੋਕ ਇੱਕ ਦਰਖਤ ਦੀ ਤਰ੍ਹਾਂ ਹੈ, ਬੋਹੜ ਦੀ ਤਰ੍ਹਾਂ। ਕੋਈ ਆਵੇ, ਸਾਡੇ ਕੋਲ ਠੰਡੀ ਛਾਂ ਹੋਣੀ ਚਾਹੀਦੀ ਹੈ, ਸਾਡੇ ਕੋਲ ਡਰ ਨਹੀਂ ਆਉਣਾ ਚਾਹੀਦਾ। ਪਰ ਭੈ ਉਹਨਾਂ ਨੂੰ ਹੋਣਾ ਚਾਹੀਦਾ ਜਿਹੜੇ ਸਾਡੇ ਕੋਲ ਦੁਸ਼ਮਣ ਹੋਣ, ਔਰ ਬਾਕੀਆਂ ਨੂੰ ਠੰਡ ਵਰਤਣੀ ਚਾਹੀਦੀ ਹੈ ਬੋਹੜ ਦੀ ਤਰ੍ਹਾਂ। ਇਹਨਾਂ ਵਾਂਗੂ ਨਹੀਂ ਉੱਚੇ ਰੁੱਖ ਦੀ ਤਰ੍ਹਾਂ, ਖਜੂਰ ਦੀ ਤਰ੍ਹਾਂ, ਨਾ ਪੰਛੀ ਬਵੇ ਤੇ ਨਾ ਰਾਹਗੀਰ ਨੂੰ ਛਾਂ ਕੋਈ। ਸੋ ਮੋਦੀ ਸਾਹਿਬ, ਤੁਸੀਂ ਤੇ ਮੈਡਲ ਪੰਜਾਬੀਆਂ ਨੂੰ ਨਹੀਂ ਦਿੱਤਾ, ਸਾਨੂੰ ਪਤਾ ਕਿਉਂ ਨਹੀਂ ਦਿੱਤਾ। ਤੁਹਾਡੇ ਦੇ ਅੰਦਰ ਦੁੱਖ ਹੈ ਸਾਡੇ ਪ੍ਰਤੀ, ਪਰ ਅਸੀਂ ਇੱਕ ਤਰੀਕ ਨੂੰ ਵੋਟਾਂ ਦੇ ਰੂਪ ਵਿੱਚ ਮੈਡਲ ਲੈ ਕੇ ਚਾਰ ਨੂੰ ਅਸੀਂ ਫਿਰ ਦਿੱਲੀ ਜਾ ਰਹੇ, ਤੁਹਾਡੇ ਨਾਲ ਉੱਥੇ ਟੱਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ। ਰੈਲੀ ਹੋ ਰਹੀ ਸੀ ਸਾਡੀ ਐਮ ਆਰ ਪੈਲੇਸ ਅਜਨਾਲੇ। ਐਮ ਆਰ ਪੈਲੇਸ ਜਦੋਂ ਰੈਲੀ ਹੋ ਰਹੀ ਸੀ ਤੇ ਮੈਂ ਬੋਲ ਰਿਹਾ ਸਾਂ, ਮੁੰਡਾ ਭੱਜਾ ਆਇਆ ਸਾਡੇ ਕੋਲ ਜਿਹਦੇ ਗੋਲੀਆਂ ਵੱਜੀਆਂ, ਕੋਈ ਸਾਊਂਡ ਸੀ, ਜਨਰੇਟਰ ਵੀ ਸੀ, ਸਾਨੂੰ ਪਤਾ ਨਹੀਂ ਲੱਗਾ। ਬਿਲਕੁਲ ਜਿੰਨੀ ਸੜਕ ਇੰਨੀ ਦੂਰ ਇੰਨੀ ਦੂਰ ਸੀ, ਔਰ ਉਹ ਵਿਚਾਰਾ ਰੋਹ ਪੀਣ ਗਿਆ। ਗਰਮੀ ਸੀ ਬਹੁਤ ਜ਼ਿਆਦੀ, ਉਹ ਗਰਮੀ ਬਹੁਤ ਜ਼ਿਆਦੀ ਕਰਕੇ ਉਹ ਉੱਗਰ ਔਲਖ ਦਾ ਹੀ ਮੁੰਡਾ ਹੈ, ਉਹਦੇ ਪਿੰਡ ਦਾ ਹੀ ਸਰਪੰਚ ਹੈ, ਮਲਵਈ ਸਰਪੰਚ ਹੈ, ਉਹਦਾ ਭਤੀਜਾ ਜਿਹੜਾ ਕੋਈ ਕਰੀਬੀ ਰਿਸ਼ਤੇਦਾਰ ਹੈ ਧਾਰੀਵਾਲ ਦਾ, ਉਹਨੇ ਅੱਗੇ ਵੀ ਇੱਥੇ ਵਿਚਾਰੀ ਤੇ ਗਰੀਬ ਤੇ ਝੂਠੇ ਪਰਚੇ ਕਰਾਏ, ਕਿਉਂਕਿ ਉਹ ਕਾਂਗਰਸ ਦਾ ਬੂਥ ਲਾਉਂਦਾ ਹੈ, ਕਾਂਗਰਸ ਨੂੰ ਸਪੋਰਟ ਕਰਦਾ ਹੈ। ਔਰ ਵੇਖੋ, ਮੈਂ ਬੋਲ ਰਿਹਾ, ਇਲੈਕਸ਼ਨ ਕਮਿਸ਼ਨ ਚੱਲ ਰਿਹਾ, ਸਾਹਮਣੇ ਉਹ ਆ ਕੇ ਗੱਡੀਆਂ ਖੜੀਆਂ ਕੀਤੀਆਂ, ਉਹਦੇ ਸਿੱਧੇ ਫਾਇਰ ਮਾਰੇ। ਮੁੰਡੇ ਇੱਕ ਇੱਕ ਵਿਚਾਰਾ ਤੁਰਿਆ ਤਾਂ ਉਹਦੇ ਪੈਰਾਂ 'ਚ ਮਾਰਿਆ, ਔਰ ਉਹਦਾ ਉਹਦਾ ਇੱਕ ਹੱਥ ਤੇ ਇੱਕ ਹੱਥ ਵੱਢਤਾ, ਇੱਕ 'ਚ ਫਾਇਰ ਲੱਗਾ, ਕੱਲਾ ਹੀ ਸੀ ਉਹ।
ਪਰ ਬੜੀ ਵੱਡਾ ਸਵਾਲ ਖੜੇ ਹੁੰਦੇ ਆ ਕਿ ਇੱਕ ਮੌਜੂਦਾ ਸੰਸਦ ਹੋਵੇ ਔਰ ਉਮੀਦਵਾਰ ਆ, ਉਹਦੀ ਰੈਲੀ ਦੇ ਵਿੱਚ ਆ ਕੇ ਗੋਲੀ ਚੱਲ ਜੇ।
ਆ ਦੇਖ ਲਓ, ਇਹ ਹਾਲਾਤ ਹੈ, ਇਹ ਹਾਲਾਤ ਹੈ ਪੰਜਾਬ ਦੇ। ਪੰਜਾਬ ਕਿਸੇ ਦੇ ਹੱਥ ਵੱਸ ਨਹੀਂਗਾ, ਲਹੂ ਲੁਹਾਨ ਹੋਇਆ ਪਿਆ ਪੰਜਾਬ। ਨਹੀਂ ਤਾਂ ਬੰਦਾ ਜੁਰਤ ਕਰਦਾ, ਜੇ ਮੰਤਰੀ ਦਾ ਇਸ਼ਾਰਾ ਨਾ ਹੋ, ਮੈਨੂੰ ਦੱਸ, ਜੁਰਤ ਕਰ ਸਕਦਾ ਬੰਦਾ ਵੀ ਤਾਂ ਰੈਲੀ ਚੱਲਦੀ ਹੋਵੇ, ਕੋਈ ਐਮਪੀ ਬੋਲ ਰਿਹਾ ਹੋਵੇ, ਪੁਲਿਸ ਲੱਗੀ ਹੋਵੇ, ਆ ਕੇ ਗੋਲੀ ਮਾਰੇ ਕਿਸੇ ਦੇ, ਚਾਹੇ ਕੁਝ ਵੀ ਹੋਵੇ, ਭਾਵੇਂ ਉਹਦੇ ਪਿੰਡ ਦਾ ਪਿੰਡ ਦਾ ਪਿੰਡ ਦੇ ਹੀ ਮੁੰਡੇ ਨੇ ਉਹ।
ਪਰ ਉਹ ਗੋਲੀ ਕਿਸੇ ਹੋਰ ਨੂੰ ਵੀ ਲੱਗ ਸਕਦੀ ਸੀ। ਕੀ ਸਟੇਜ ਵਾਲੇ ਪਾਸੇ ਨੂੰ ਕਰਕੇ ਚਲਾਈ, ਕਿੱਧਰ ਚਲਾਈ ਗੋਲੀ?
ਇਹਨੇ ਉਹ ਮੁੰਡਾ ਬਾਹਰ ਸੀ, ਬਾਹਰ ਉਹਦੇ ਉਹਨੂੰ ਟਾਰਗੇਟ ਕੀਤਾ, ਉਹਨਾਂ ਉਹਨੂੰ ਟਾਰਗੇਟ ਕੀਤਾ।
ਉਹ ਤੁਹਾਡਾ ਇੱਕ ਵਰਕਰ ਹੈ ਉਹ?
ਵਰਕਰ ਕਾਂਗਰਸ ਪਾਰਟੀ ਦਾ ਬਹੁਤ ਵਧੀਆ ਵਰਕਰ ਹੈ ਉਹ, ਉੱਤੇ ਹਮਲਾ ਕੀਤਾ ਜਾਨਲੇਵਾ। ਮਤਲਬ ਇਹ ਗੁੰਡਾਗਰਦੀ ਪਹਿਲੋਂ ਅਕਾਲੀ ਬੀਜੇਪੀ ਵੇਲੇ ਹੁੰਦੀ ਸੀ, ਉਹ ਸੇਮ ਧਾਰੀਵਾਲ ਨੇ ਇਸ ਇਲਾਕੇ 'ਚ ਬਚਾਈ ਆ। ਇਸ ਇਲਾਕੇ ਦੇ ਵਿੱਚ ਉਹ ਖੋਲ ਫੜਿਆ ਬਿਲਕੁਲ ਗੋਲੀ ਦਾ ਸੀ ਔਰ ਜਾਮ ਲਾਇਆ, ਫੇਰ ਫੋਰਸ ਆਈ, ਫਿਰ ਉਹ ਲੈ ਕੇ ਗਏ।
ਇਹ ਦਹਿਸ਼ਤ ਫੈਲਾਉਣ ਦੀ ਮਨਸ਼ਾ ਨਾਲ ਕੀਤਾ ਗਿਆ ਜਾਂ ਤੁਹਾਨੂੰ ਡਰਾਉਣ ਧਮਕਾਉਣ ਨੂੰ ਜਾਂ ਤੁਹਾਡੇ ਵਰਕਰਾਂ ਨੂੰ ਦਬਾਉਣ ਦੇ ਲਈ?
ਹਾਰ ਤੋਂ ਹਾਰ ਤੋਂ ਬੁਖਲਾਹਟ ਆ ਗਈ ਹੈ। ਮੰਤਰੀ ਸਾਹਿਬ ਆਪਣਾ ਹਲਕਾ ਹੀ ਸਾਂਭ ਲੈਣ। ਹੁਣ ਜੋ ਲੋਕਾਂ ਦੇ ਉੱਤੇ ਹਾਲਾਤ ਕੀਤੇ ਨੇ, ਜੋ ਇਸ ਵੇਲੇ ਇਸ਼ੂ ਨੇ, ਐਨਓਸੀ ਦਾ ਇਸ਼ੂ ਅੰਮ੍ਰਿਤਸਰ ਦੇ ਵਿੱਚ ਹੈ, ਲੋਕ ਪੁੱਛਦੇ ਕੌਂਸਲਰ ਸਾਡੇ ਕਿੱਥੇ ਨੇ। ਅੱਜ ਜਿਹੜੀ ਕਣਕ ਹੈ, ਕਣਕ ਕਿਸੇ ਨੂੰ ਮਿਲ ਰਹੀ, ਪੰਜ ਪੰਜ ਕਿਲੋ ਕਣਕ ਮਿਲ ਰਹੀ ਹੈ। ਲੋਕ ਇਹਨਾਂ ਤੋਂ ਸਵਾਲ ਪੁੱਛਦੇ ਆ, ਜਵਾਬ ਦੇਣ ਦੀ ਬਜਾਏ ਦਹਿਸ਼ਤ ਪਾਉਂਦੇ ਆ।
ਤੇ ਬੰਦਿਆਂ ਦੀ ਪਛਾਣ ਹੋ ਚੁੱਕੀ ਜਿਨ੍ਹਾਂ ਨੇ ਗੋਲੀ ਚਲਾਈ?
ਬਿਲਕੁਲ, ਬੰਦੇ ਦੀ ਪਛਾਣ ਉਹਨੂੰ ਮੁੰਡੇ ਨੂੰ ਕੱਲੇ ਕੱਲੇ ਬੰਦਾ ਲਗਾ, ਬਿਲਕੁਲ ਉਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ ਔਰ ਕੋਈ ਝੂਠਾ ਪਰਚਾ ਨਾ ਬਣਾਵੇ।
ਤੇ ਕਿੱਦਾਂ ਦੀ ਕਾਰਵਾਈ ਦੀ ਤੁਸੀਂ ਹੁਣ ਮੰਗ ਕਰ ਰਹੇ ਹੋ?
ਇੱਥੇ ਸਰਕਾਰ ਤੈਅ ਕਰੇ, ਨਹੀਂ ਤੇ ਇਹਦੇ ਤੇ ਪੂਰਾ ਯੁੱਧ ਕਰਾਂਗੇ ਇਸ ਗੱਲ ਦਾ ਵੀ ਜੇ ਕਿਸੇ ਨੇ ਝੂਠਾ ਪਰਚਾ ਇਸ ਗੱਲ ਤੇ ਬਣਾਇਆ, ਜੋ ਸੱਚ ਹੈ, ਜੋ ਸੀਸੀਟੀਵੀ ਦੇ ਵਿੱਚ ਆਇਆ, ਉਹ ਸਾਰਾ ਕੁਝ ਹੋਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ।
ਤੇ ਆ ਆ ਵੀ ਆ ਵੀ ਵੀਡੀਓ।
ਮਾਤਾ ਦਾ।
ਕਰਾਂਗਾ। ਮੇਰੀ ਗੱਲ ਸੁਣੋ, ਧਾਰੀਵਾਲ ਨੂੰ ਵੋਟਾਂ ਪਾਈਆਂ, ਜਿੱਦਣ ਵੋਟਾਂ ਪਾਈਆਂ ਉਹਨੂੰ ਆਖਿਆ ਮੈਨੂੰ ਕੰਮ ਪਏਗਾ, ਮੈਂ ਸਿੱਧੀ ਆਉਣਾ ਤੇਰੇ ਕੋਲ। ਆਖਣ ਲੱਗਾ ਕੋਈ ਗੱਲ ਨਹੀਂ। ਮੈਂ ਸਿੱਧੀ ਉਹਦੇ ਕੋਲ ਗਈ, ਮੈਨੂੰ ਕੰਮ ਪਿਆ ਤੇ ਆਂਦਾ ਨਿਕਲ ਜਾ ਉੱਥੋਂ ਬਾਹਰ, ਇੱਥੇ ਕਿਸੇ ਨੂੰ ਨਹੀਂ ਮੈਂ ਵੜਨ ਦੇਣਾ, ਆਪਣੇ ਪਿੰਡ ਜਾ ਕੇ ਫੈਸਲਾ ਕਰੋ।
ਆਹ ਹਾਲਾਤ ਨੇ ਇਹਨਾਂ ਦੇ।
ਧਾਰੀਵਾਲ ਨੂੰ ਤੇ ਬੰਦੇ ਦਾ ਪੁੱਤ ਹੋਏ, ਕੋਈ ਵੋਟ ਨਾ ਪਾਏ।
ਸੁਣ ਲਓ ਮਾਤਾ,
ਮੈਂ ਬਾਰ ਬਾਰ ਆਉਂਦੀ ਹਾਂ ਇਹ ਗੱਲ, ਕੋਈ ਵੋਟ ਨਾ ਪਾਏ, ਆਂਦਾ ਹੋਏਗਾ ਜਦ ਧਾਰੀਵਾਲ ਨੂੰ ਵੋਟ ਪਾਏ।
ਵਾਅਦੇ ਕੀਤੇ ਕਿੱਥੇ ਕਿ ਡਰੱਗ ਵਿਕਦਾ ਆ। ਤੁਹਾਡਾ ਦਾਸ ਬੋਲੇ ਸੀ ਕੈਪਟਨ ਦੇ ਵਿਰੁੱਧ, ਤੇ ਤੁਸੀਂ ਕਿਉਂ ਨਹੀਂ ਕੈਪਟਨ ਸਾਹਿਬ ਨਸ਼ਾ ਬੰਦ ਕਰਦੇ? ਅੱਜ ਆਹ ਹਾਲਾਤ ਨੇ। ਔਰ ਔਰ ਧਾਰੀਵਾਲ ਸਾਹਿਬ ਇੱਕ ਸਕੂਲ ਤੇ ਤੌੜੀ 'ਚ ਕੜਛੀ ਮਾਰਦੇ, ਜਿਹੜਾ ਕੜਛੀਆਂ ਨਾਲ ਚਿੱਟਾ ਵੇਚਦਾ ਹੈ, ਉਹ ਨਹੀਂ ਦਿਖਦਾ ਪਿੰਡਾਂ 'ਚ।
ਉਹ ਤਾਂ ਤੁਹਾਡੇ ਘਰ ਦੇ ਬਾਹਰ ਵੀ ਚਲੇ ਗਏ, ਕਹਿੰਦੇ ਇਹਨਾਂ ਦੇ ਨਾਲਾ ਨਹੀਂ ਪੱਕਾ ਕੀਤਾ ਤੇ
ਮੈਂ ਨਾ ਡਿਵੈਲਪਮੈਂਟ ਦਾ ਕੰਮ ਹੋ ਜਾਊਗਾ, ਡਿਵੈਲਪਮੈਂਟ ਦੇ ਨਾਲ ਛੇ ਮਹੀਨੇ ਸਾਲ, ਉਹ ਮੇਰਾ ਸਬਜੈਕਟ ਨਹੀਂ, ਸਬਜੈਕਟ ਇਹਨਾਂ ਦਾ ਹੈ।
ਬਾਈ ਤੇ ਅੱਜ ਰੈਲੀ ਕੀਤੀ ਗਈ ਹੈ ਔਜਲਾ ਸਾਹਿਬ ਦੀ,
ਹਾਂਜੀ ਹਾਂਜੀ,
ਇਹਦੇ ਸੰਬੰਧ ਚ ਦੱਸੋ ਸਾਨੂੰ।
ਬਹੁਤ ਵੱਡੀ ਰੈਲੀ ਹੋਈ ਹੈ ਜੀ, ਬਹੁਤ ਜ਼ਿਆਦਾ ਸਹਿਯੋਗ ਪਿੰਡੋਂ ਮਿਲਿਆ ਵਾ। ਸਾਡੀ ਪੱਕੀ ਜਿੱਤ ਆ, ਔਜਲਾ ਸਾਹਿਬ ਨੂੰ ਅਸੀਂ ਜਿਤਾ ਕੇ ਤੇ ਪਿੰਡੋਂ ਵੀ ਭੇਜਾਂਗੇ ਤੇ ਦਿੱਲੀ ਵੀ ਭੇਜਾਂਗੇ। ਤੇ ਜਿਹੜੀਆਂ ਸਾਡੀਆਂ ਮੰਗਾਂ ਨੇ ਅਸੀਂ ਉਹਨਾਂ ਗਾੜੀ ਰੱਖੀਆਂ ਨੇ, ਉਹ ਸਾਡੀਆਂ ਮੰਗਾਂ ਪੂਰੀਆਂ ਕਰਨਗੇ।
ਹਾਂਜੀ, ਤੇ ਕਿੰਨੇ ਪਿੰਡਾਂ ਚ ਜੌਹਲ ਸਾਹਿਬ ਰੈਲੀ ਹੈ?
ਤੇ ਦਸਾਂ ਪਿੰਡ ਦੀ ਹੋਈ ਜੀ।
ਜੀ, ਤੁਹਾਡੇ ਦੇ ਨਾਲ ਕੌਣ ਕੌਣ ਆਏ ਜੀ?
ਭਾਈ ਜਗਰਾਜ ਆਏ ਸੀ, ਹਰਪ੍ਰਤਾਪ ਸਿੰਘ ਅਜਨਾਲਾ ਜੀ ਆਏ ਜੀ, ਕੰਵਰ ਪ੍ਰਤਾਪ ਸਿੰਘ ਅਜਨਾਲਾ ਜੀ ਆਏ ਜੀ, ਤੇ ਦਿਲਬਾਗ ਸਿੰਘ ਫਿਰਵਰਾ ਆਇਆ ਤੇ ਸਰਵਣ ਸਿੰਘ ਨਿਜ਼ਾਮਪੁਰਾ।
ਠੀਕ ਹੈ।
ਤੇ ਬਹੁਤ ਤਗੜੀ ਜਿੱਤ ਹੋਈ ਆ ਅੱਜ ਰੈਲੀ ਦੀ, ਜਿਸ ਤਰ੍ਹਾਂ ਰੈਲੀ ਭਰੀ ਆ ਇਦਾਂ ਹੀ ਸਾਡੀ ਜਿੱਤ ਹੋਣੀ ਹੈ।
ਹਾਂਜੀ ਜੌਹਲ ਸਾਹਿਬ।
ਵੇਖੋ ਜੀ, ਰੈਲੀ ਬਹੁਤ ਵਧੀਆ ਹੋਈ ਆ। ਜਿੰਨੇ ਵੀ ਪਿੰਡ ਆਏ ਆ ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਤੇ ਜਿੰਨੇ ਵੀ ਨਾਲ ਸਰੋਤੇ ਆਏ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਹੜੇ ਬਾਹਰੋਂ ਵੀ ਆਏ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਵਾਲਮੀਕੀ ਸਮਾਜ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ।
ਠੀਕ ਹੈ ਜੀ। ਪ੍ਰਧਾਨ ਜੀ।
ਜੋ ਬੋਲੇ ਸੋ ਨਿਰਭੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰ ਗਿਆਨਨਾਥ ਮਹਾਰਾਜ ਕੀ। ਬੋਲੇ ਸੋ ਨਿਹਾਲ। ਅੱਜ ਜੋ ਤਲਵੰਡੀ ਨਾਹਰ ਦੇ ਵਿੱਚ ਇੱਕ ਇੱਥੇ ਰੈਲੀ ਰੱਖੀ ਗਈ ਹੈ ਜੀ, ਜੋ ਅਜਨਾਲਾ ਸਾਹਿਬ ਵੱਲੋਂ ਤੇ ਹੋਰ ਵੀ ਹਰਪ੍ਰਤਾਪ ਜੀ ਤੇ ਔਜਲਾ ਸਾਹਿਬ ਜੀ ਤੇ ਕੰਵਰ ਜੀ, ਜੁਗਰਾਜ ਜੀ, ਅਸੀਂ ਸਾਰੇ ਨਗਰਾਂ ਦਾ ਦਿਲੋਂ ਤਹਿ ਧੰਨਵਾਦ ਕਰਦੇ ਹੈਗੇ। ਜਿੱਦਾਂ ਅੱਜ ਰੈਲੀ ਕੀਤੀ ਹੈਗੀ, ਅਸੀਂ ਅਸੀਂ ਵਿਸ਼ਵਾਸ ਦਿਵਾਉਂਦੇ ਉਹਨਾਂ ਨੂੰ ਪੂਰੀ ਜਿੱਤ ਹਾਸਲ ਕਰਾਂਗੇ ਜੀ ਤੇ ਆਮ ਆਦਮੀ ਪਾਰਟੀ ਨੂੰ ਅਸੀਂ ਮੂੰਹ ਤੋੜਵਾਂ ਜਵਾਬ ਦੇਵਾਂਗੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਤਲਵੰਡੀ ਨਾਹਰ ਦੀ ਸਮੂਹ ਸੰਗਤ ਔਰ ਕਾਂਗਰਸ ਪਾਰਟੀ ਲੀਡਰਸ਼ਿਪ, ਜਿਨ੍ਹਾਂ ਨੇ ਸਾਡੇ ਲੋਕ ਸਭਾ ਹਲਕਾ ਸਰਦਾਰ ਗੁਰਜੀਤ ਸਿੰਘ ਜੀ ਔਜਲਾ ਮੈਂਬਰ ਪਾਰਲੀਮੈਂਟ, ਜੋ ਕਿ ਤੀਸਰੀ ਵਾਰ ਐਮਪੀ ਬਣਨ ਜਾ ਰਹੇ ਨੇ, ਉਹਨਾਂ ਦੀ ਅੱਜ ਇੱਕ ਚੋਣ ਰੈਲੀ ਸਾਡੇ ਤਕਰੀਬਨ ਇਲਾਕੇ ਦੇ ਕੋਈ ਅੱਠ ਕੁ ਪਿੰਡ ਜੋ ਸਾਡੇ ਪ- ਪਿੰਡ ਤਲਵੰਡੀ ਨਾਹਰ ਵਿੱਚ ਆਣ ਕੇ ਸਰਦਾਰ ਗੁਰਜੀਤ ਸਿੰਘ ਔਜਲਾ ਦੀ ਚੋਣ ਰੈਲੀ ਨੂੰ ਬਹੁਤ ਤਗੜਾ ਹੁਲਾਰਾ ਦਿੱਤਾ।
ਇੱਥੇ ਆ ਜਾਓ ਭੈਣ ਜੀ, ਲੱਗ ਗਿਆ।
ਅਸੀਂ ਪੂਰੇ ਜੋ ਬਾਹਰ ਨਗਰੋਂ ਸੰਗਤ ਆਈ ਸੀ, ਅਸੀਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਧੰਨਵਾਦ ਕਰਦੇ ਹਾਂ ਔਰ ਸਾਡੀ ਸਮੂਹ ਸਮੂਹ ਲੀਡਰਸ਼ਿਪ ਤਲਵੰਡੀ ਨਾਹਰ ਦੀ, ਜਿਨ੍ਹਾਂ ਨੇ ਬੜਾ ਮਿਹਨਤ ਕਰਕੇ ਜੋ ਅਰੇਂਜਮੈਂਟ ਕੀਤਾ ਸੀ, ਉਹਦੇ ਵਿੱਚ ਬਹੁਤ ਤਗੜਾ ਯੋਗਦਾਨ ਸਰਦਾਰ ਜਗੀਰ ਸਿੰਘ ਸਰਪੰਚ, ਸਮੂਹ ਮੈਂਬਰ ਪੰਚਾਇਤ ਔਰ ਸਮੂਹ ਸਾਡੀ ਲੀਡਰਸ਼ਿਪ, ਜਿਨ੍ਹਾਂ ਨੇ ਬੜੀ ਮਿਹਨਤ ਦੇ ਨਾਲ ਪੂਰੀ ਸੰਗਤ ਦਾ ਧੰਨਵਾਦ ਕੀਤਾ ਔਰ ਜੀ ਆਇਆਂ ਆਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜੀ ਰੈਲੀ ਕੀਤੀ ਗਈ ਗੁਰਜੀਤ ਔਜਲਾ ਜੀ ਦੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਵਲਜੀਤ ਕੌਰ ਸੋਹਲ। ਅੱਜ ਪਿੰਡ ਤਲਵੰਡੀ ਨਾਹਰ ਦੇ ਵਿੱਚ ਅੱਜ ਸਾਡੇ ਸਰਦਾਰ ਬਹੁਤ ਹੀ ਮਾਣਯੋਗ ਸਾਡੇ ਵੱਡੇ ਵੀਰ ਸਰਦਾਰ ਔਜਲਾ ਸਾਹਿਬ ਨਾਲ ਸਾਡੇ ਵੱਡੇ ਭਰਾ ਹਰਪ੍ਰਤਾਪ ਸਿੰਘ, ਕਵਲ ਪ੍ਰਤਾਪ ਸਿੰਘ ਅੱਜ ਇੱਥੇ ਆਏ। ਇੱਥੇ ਅੱਠਾਂ ਪਿੰਡਾਂ ਦੀ ਲੋਕ ਇਕੱਠੇ ਹੋਏ ਸਾਰੇ ਤੇ ਇਹ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ, ਕਿਉਂਕਿ ਇੱਥੇ ਫਸਟ ਰੈਲੀ ਸੀ ਤੇ ਬਹੁਤ ਹੀ ਵਧੀਆ ਸਹਿਯੋਗ ਦਿੱਤਾ ਸਾਰੇ ਪਿੰਡਾਂ ਨੇ, ਸਰਪੰਚ ਸਾਹਿਬਾਨ ਸਭ ਜਿਹੜੇ ਸਾਡੇ ਵਧੀਆ ਵਰਕਰ ਆ। ਇਹਨਾਂ ਨੂੰ ਇਹ ਹੁਣ ਸੰਦੇਸ਼ਾ ਦੇਣਾ ਚਾਹੁੰਦੇ ਆ ਕਿ ਤੁਸੀਂ ਵੱਧ ਚੜ੍ਹ ਕੇ ਕਾਂਗਰਸ ਨੂੰ ਵੋਟਾਂ ਪਾਓ ਤੇ ਔਜਲਾ ਸਾਹਿਬ ਨੂੰ ਜਿਤਾਓ, ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਆ ਬਹੁਤ ਭਿਆਨਕ ਆ ਤੇ ਅਸੀਂ ਇਸ ਸਮੇਂ ਨੂੰ ਬਚਾਉਣਾ ਹੈ, ਕਿਉਂਕਿ ਸਾਡੀ ਟੱਕਰ ਜਿਹੜੀ ਆ ਮੋਦੀ ਦੇ ਨਾਲ ਆ। ਜੇ ਅਸੀਂ ਅੱਜ ਚੰਗੇ ਤਰੀਕੇ ਦੇ ਨਾਲ ਹਰ ਇੱਕ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਤੇ ਆਉਣ ਵਾਲੀ ਸਰਕਾਰ ਨੂੰ ਸਾਡੀ ਸਰਕਾਰ ਦੀ ਜਿੱਤ ਹੋਊਗੀ ਤੇ ਅਸੀਂ ਮੋਦੀ ਨੂੰ ਮਾਤ ਪਾਵਾਂਗੇ।